ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਹ ਮੈਂ ਰਾਤ ਹਨੇਰਾ ਹੋ ਗਿਆ, ਪਰਿਵਾਰ ਵਿਛੋੜਾ, ਉਦੋਂ ਬਣਾ ਨਹੀਂ ਸਕਿਆ ਵੀਡੀਓ। ਹੁਣ ਪਾਰਟ ਟੂ ਬਣਾਉਣ ਲੱਗੇ ਆ ਜੀ। ਹਾਂਜੀ, ਹੋਰ ਸੁਣਾਓ? ਹੁਣ ਚੱਲੇ anandpur sahib. ਹੋਰ ਸੁਣਾਓ, ਵਧੀਆ ਜੀ? ਹੁਣ ਚੱਲੇ ਆ ਜੀ anandpur sahib, ਫਾਈਨਲ ਪਹੁੰਚ ਗਏ ਆ। ਹਾਂ, ਇੱਥੇ ਰਹੇ ਰਾਤ ਬਾਬੜਾ ਸਾਹਿਬ। ਹਾਂਜੀ, ਹੁਣ ਤੁਹਾਨੂੰ ਮਿਲਦੇ ਆ ਅਨੰਦਪੁਰ ਸਾਹਿਬ ਜਾ ਕੇ। ਹਾਂਜੀ, ਕਰ ਲਈ ਤਿਆਰੀ, ਹੋ ਗਏ ਇਸ਼ਨਾਨ ਕਰ ਲਿਆ ਸਭ ਨੇ। ਹੋਰ ਸੁਣਾਓ, ਵਧੀਆ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਜਾਂਦੇ ਹੁਣ ਗੁਰੂ ਕੇ ਲਾਹੌਰ ਤੇ ਅੱਧਾ ਰਾਹ ਕ- ਰਸਤਾ ਜਿਹੜਾ ਕਵਰ ਕੀਤਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਸੀ, ਜਿਹਦੇ ਨਾਲ ਇੰਨਾ ਕੁ ਹਜੇ ਕਵਰ ਹੋ ਗਿਆ ਰਸਤਾ। ਤੇ ਹੁਣ ਚੱਲੇ ਆ ਗੁਰੂ ਕੇ ਲਾਹੌਰ। ਮਿਲਦੇ ਫੇਰ ਤੁਹਾਨੂੰ ਅਨੰਦਪੁਰ ਸਾਹਿਬ ਆਣ ਕੇ, ਫੇਰ ਬਣਾਉਂਦੇ ਆ ਵੀਡੀਓ, ਬਾਕੀ ਦਾ ਵਲੌਗ। ਹੁਣ ਤੁਹਾਨੂੰ ਮਿਲਦੇ ਆ ਗੁਰੂ ਕੇ ਲਾਹੌਰ ਜਾ ਕੇ। ਠੀਕ ਹੈ ਵੀਰੇ, ਵੀਡੀਓ ਵੇਖੋ ਵੱਧ ਤੋਂ ਵੱਧ। ਹੋਰ ਸੁਣਾਓ, ਵਧੀਆ ਸਾਰੇ? ਠੀਕ ਹੈ ਵੀਰੇ, ਹੁਣ ਗੁਰੂ ਕੇ ਲਾਹੌਰ ਜਾ ਕੇ ਮਿਲਦੇ ਤੁਹਾਨੂੰ। ਹਾਂਜੀ ਵਾਹਿਗੁਰੂ ਜੀ, ਹੁਣ ਅਸੀਂ ਰਾਸਤੇ ਦੇ ਵਿੱਚ ਥੋੜ੍ਹਾ ਬਹੁਤਾ ਤੁਰੇ ਵੀ ਤੇ ਰਾਹ ਦੇ ਵਿੱਚ ਵੇਖੀਆਂ ਪਹਾੜੀਆਂ ਤੇ ਬਹੁਤ ਹੀ ਵਧੀਆ ਕੁਦਰਤ ਦਾ ਨਜ਼ਾਰਾ ਸੀ। ਹਾਂਜੀ, ਬਹੁਤ ਹੀ ਮਨ ਨੂੰ ਸ਼ਾਂਤੀ ਮਿਲੀ ਤੇ ਰਾਹ ਦੇ ਵਿੱਚ ਵੀਡੀਓ ਬਣਾਈਆਂ ਤੁਹਾਡੇ ਲਈ। ਤੇ ਹੋਰ ਸੁਣਾਓ, ਠੀਕ ਠਾਕ ਜੀ ਸਾਰੇ ਵੀਰ? ਤੇ ਕਰਿਓ ਵੀਡੀਓ ਚੈੱਕ ਵੀ ਜ਼ਰੂਰ। ਵਾਹਿਗੁਰੂ ਜੀ, ਗੁਰੂ ਕੇ ਲਾਹੌਰ ਪਹੁੰਚ ਚੁੱਕੇ ਜੀ ਤੇ ਤੁਹਾਨੂੰ ਹੁਣ ਕਰਾਉਂਦੇ ਗਾੜੀ ਦਰਸ਼ਨ। ਹਾਂਜੀ, ਗੁਰੂ ਕੇ ਲਾਹੌਰ ਆ ਗਏ ਜੀ। ਹੁਣ ਜਾਣਦੇ ਗਾੜੀ ਗੁਰਦੁਆਰੇ ਮੱਥਾ ਟੇਕਣ। ਹਾਂਜੀ, ਕਰ ਲਓ ਦਰਸ਼ਨ ਜੀ, ਗੁਰੂ ਕੇ ਲਾਹੌਰ ਪਹੁੰਚ ਗਏ ਆ। ਚੰਗਾ ਜੀ, ਮੱਥਾ ਟੇਕ ਕੇ ਆਉਂਦੇ ਆ, ਫੇਰ ਤੁਹਾਡੇ ਨਾਲ ਕਰਦੇ ਗੱਲਬਾਤ। ਚੰਗਾ।
ਗੁਰੂ ਜੀ ਮੱਥਾ ਟੇਕ ਕੇ ਤੇ ਹੁਣ ਚਾਲੇ ਪਾਉਣ ਲੱਗੇ ਆ ਕੇਸਗੜ੍ਹ ਸਾਹਿਬ। ਹਾਂਜੀ, ਅਨੰਦਪੁਰ ਸਾਹਿਬ ਚੱਲੇ ਹੁਣ। ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ ਸਾਰੇ? ਤੇ ਬਾਕੀ ਵਲੌਗ ਨੂੰ ਵੇਖਿਓ, ਸ਼ੇਅਰ ਕਰਿਓ। ਹਾਂਜੀ, ਜੇ ਚੰਗਾ ਲੱਗਾ ਤਾਂ ਲਾਈਕ ਕਰ ਦਿਓ, ਜੇ ਨਾ ਚੰਗਾ ਲੱਗਾ ਤਾਂ ਡਿਸਲਾਈਕ ਕਰ ਦਿਓ। ਹਾਂਜੀ, ਪਰ ਦੱਸਿਓ ਜ਼ਰੂਰ ਕਿੱਦਾਂ ਲੱਗਾ ਵਲੌਗ ਤੁਹਾਨੂੰ। ਹਾਂਜੀ, ਵਾਹਿਗੁਰੂ ਜੀ, ਗੁਰੂ ਕੇ ਲਾਹੌਰ ਮੱਥਾ ਟੇਕ ਕੇ ਹੁਣ ਗੁਰਦੁਆਰਾ ਕੇਸਗੜ੍ਹ ਸਾਹਿਬ, ਹਾਂਜੀ, ਮੱਥਾ ਟੇਕਣ ਚੱਲੇ ਹਾਂ ਜੀ। ਹਾਂਜੀ, ਵਾਹਿਗੁਰੂ। ਪਹੁੰਚ ਗਏ ਅਨੰਦਪੁਰ ਸਾਹਿਬ। ਹਾਂਜੀ, ਹੁਣ ਪਾਰਕ ਦੇ ਵਿੱਚ ਡਏ ਆ ਤੁਰਨ ਫਿਰਨ। ਹੋਰ ਸੁਣਾਓ ਗੱਲਬਾਤ, ਵਧੀਆ ਸਾਰੇ? ਹੋਰ ਕੋਈ ਗੱਲਬਾਤ ਸੁਣਾਓ, ਵਧੀਆ ਠੀਕ ਠਾਕ ਸਾਰੇ? ਬਣਾਉਂਦਾ ਵਲੌਗ। ਹਾਂਜੀ, ਹੁਣ ਬਾਈ ਜਾਂਦੇ ਆ ਕੇਸਗੜ੍ਹ ਸਾਹਿਬ ਨੂੰ, ਵਿਖਾਉਂਦੇ ਗਾੜੀ। ਨਹੀਂ ਨਹੀਂ, ਰੇਂਜ ਤੋਂ ਬਗੈਰ ਹੀ ਬਣ ਜਾਂਦੀ। ਉਹ ਵੀਡੀਓ ਬਣਾਉਣੀ ਆਪਾਂ ਵੀ। ਬਹੁਤ ਬਾਈ ਟਰਾਲੀਆਂ ਬਹੁਤ ਜ਼ਿਆਦੀਆਂ ਸ਼ਿੰਗਾਰੀਆਂ ਹੋਈਆਂ ਨੇ। ਇੱਧਰ ਟਰੈਕਟਰ ਚੁਰੰਜਾ ਜ਼ੀਰੋ ਪੰਜ। ਹਾਂ,
ਆਹੋ, ਆਪਾਂ ਇੱਧਰ ਨੂੰ ਹੋਈਏ।
ਜਾਣੀ ਟਰਾਲੀ ਇੱਧਰ ਹੀ ਹੈ।
ਆ ਨੌਸ਼ਹਿਰਾ ਪੰਨੂਆਂ। ਹਾਂ ਹਾਂ।
ਹਾਂਜੀ ਵਾਹਿਗੁਰੂ ਜੀ, ਕੇਸਗੜ੍ਹ ਸਾਹਿਬ ਦੇ ਮੱਥਾ ਟੇਕ ਕੇ ਫਿਰ ਅਸੀਂ ਚੱਲੇ ਹਾਂ ਗੁਰਦੁਆਰਾ ਬਾਉਲੀ ਸਾਹਿਬ। ਹਾਂਜੀ, ਹੁਣ ਤੁਹਾਨੂੰ ਉੱਥੇ ਜਾ ਕੇ ਮਿਲਾਉਂਦੇ ਵੀਡੀਓ। ਹਾਂਜੀ ਵਾਹਿਗੁਰੂ ਜੀ, ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਬਾਉਲੀ ਸਾਹਿਬ। ਹਾਂਜੀ, ਬਹੁਤ ਹੀ ਵਧੀਆ ਮੌਸਮ ਹੋਇਆ ਸੀ, ਜਿਹਦੇ ਨਾਲ ਵੀਡੀਓ ਬਹੁਤ ਵਧੀਆ ਬਣੀ। ਹਾਂਜੀ, ਵਾਹਿਗੁਰੂ ਕਰੋ ਦਰਸ਼ਨ। ਹਾਂਜੀ, ਹੋਰ ਸੁਣਾਓ ਕੋਈ ਵੀਰੇ, ਕਮੈਂਟ ਜ਼ਰੂਰ ਕਰਿਓ ਕਿੱਦਾਂ ਦਾ ਲੱਗਾ ਵਲੋਗ। ਹਾਂਜੀ, ਜ਼ਰੂਰ ਦੱਸਿਓ ਸਾਰੇ। ਹਾਂਜੀ ਵਾਹਿਗੁਰੂ ਜੀ, ਹੁਣ ਅਸੀਂ ਦਰਸ਼ਨ ਕਰਕੇ ਕੇਸਗੜ੍ਹ ਸਾਹਿਬ ਮੱਥਾ ਟੇਕ ਕੇ ਤੇ ਚੱਲੇ ਹਾਂ ਅਗਾੜੀ ਬਾਬਾ ਗੁਰਦਿੱਤਾ ਜੀ ਦੇ ਕੀਰਤਪੁਰ ਸਾਹਿਬ। ਹਾਂਜੀ, ਤੇ ਤੁਹਾਨੂੰ ਵੀਡੀਓ ਫਿਰ ਅਗਾੜੀ ਜਾ ਕੇ। ਹਾਂਜੀ ਵਾਹਿਗੁਰੂ ਜੀ, ਹੁਣ ਚੱਲੇ ਹਾਂ ਬਾਬਾ ਗੁਰਦਿੱਤਾ ਜੀ ਦੇ ਤੇ ਕੀਰਤਪੁਰ ਸਾਹਿਬ ਮੱਥਾ ਟੇਕਣ। ਹਾਂਜੀ, ਤੇ ਇਹ ਵੀਡੀਓ ਨੂੰ ਵੇਖੋ ਤੇ ਦਰਸ਼ਨ ਕਰੋ ਗੁਰੂ ਮਹਾਰਾਜ ਜੀ ਦੇ। ਹਾਂਜੀ
ਜੀ, ਹੁਣ ਗੁਰਦੁਆਰਾ ਪਤਾਲਪੁਰੀ ਆਏ ਆ ਜੀ, ਕੀਰਤਪੁਰ ਸਾਹਿਬ। ਹਾਂਜੀ, ਤੇ ਅੱਜ ਦਾ ਵਲੌਗ ਇੰਨਾ ਹੀ ਆਪਾਂ ਕਰਾਂਗੇ, ਤੇ ਇਹ ਲਾ ਆਪਣਾ ਵਲੌਗ ਸਾਰਾ ਜ਼ਰੂਰ ਵੇਖਿਓ। ਹਾਂਜੀ, ਹੁਣ ਅਸੀਂ ਦਰਸ਼ਨ ਕਰ ਲਈਏ, ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ। ਹਾਂਜੀ, ਠੀਕ ਹੈ ਵੀਰੇ, ਧੰਨਵਾਦ ਜਿਨ੍ਹਾਂ ਨੇ ਵੀਰਾਂ ਨੇ ਵੀਡੀਓ ਵੇਖੀ ਤੇ ਜਿਹੜੇ ਸ਼ੇਅਰ ਕਰਨਗੇ, ਸਾਰਿਆਂ ਦਾ ਧੰਨਵਾਦ ਜੀ। ਓਕੇ ਬਾਏ ਵੀਰੇ। ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਧੰਨਵਾਦ।